ਗੁਰੂ ਸਾਹਿਬਾਨ ਤਾਂ ਕਹਿੰਦੇ ਆ ਸਰਬੱਤ ਦੇ ਭਲੇ ਦੀ ਗੱਲ ਆ। ਉਹ ਤਾਂ ਕਹਿੰਦੇ ਆ ਵੀ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤਿ ਨੀਚ। ਤੇ ਇੱਥੇ ਉਹ ਸਾਰੇ ਜਿਹੜੇ ਰੋਟੀ ਰੋਜੀ ਦੇ ਮਾਰੇ ਹੋਏ ਗਰੀਬ ਗੁਰਬੇ ਲੋਕ ਇੱਥੇ ਆਉਂਦੇ ਆ, ਇਹ ਨਾਅਰਾ ਉਹਨਾਂ ਨੂੰ ਭਜਾਉਣ ਵਾਲਾ ਨਾਅਰਾ ਹੈ। ਇਹ ਕਿਉਂਕਿ ਜੇ ਅਸੀਂ ਸਿੱਖ ਇਤਿਹਾਸ ਤੇ ਵੀ ਥੋੜ੍ਹੀ ਜਿਹੀ ਨਿਗਾਹ ਮਾਰ ਗਏ, ਤਾਂ ਜਿਹੜੇ ਸਾਡੇ ਪੰਜ ਪਿਆਰੇ ਸੀਗੇ, ਉਹਨਾਂ ਪੰਜ ਪਿਆਰਿਆਂ ਦੇ ਵਿੱਚੋਂ ਚਾਰ ਸੀ ਜਿਹੜੇ, ਉਹ ਇੱਕ ਗੁਜਰਾਤ ਦਾ ਸੀ, ਇੱਕ ਯੂਪੀ ਤੋਂ, ਇੱਕ ਕਰਨਾਟਕਾ ਤੋਂ, ਇੱਕ ਉੜੀਸਾ ਤੋਂ, ਤੇ ਦਇਆ ਸਿੰਘ ਸਿਰਫ ਸੀਗੇ, ਉਹ ਲਾਹੌਰ ਤੋਂ ਸੀ, ਉਹ ਉਦੋਂ ਪੰਜਾਬ ਦੇ ਵਿੱਚ ਸੀਗੇ। ਤੇ ਗੁਰੂ ਸਾਹਿਬਾਨ ਦਾ ਜਨਮ ਆ, ਜਿਹੜੇ ਸਾਡੇ ਦਸਵੇਂ ਗੁਰੂ ਸਾਹਿਬਾਨ ਆ, ਉਹਨਾਂ ਦਾ ਜਨਮ ਵੀ ਪਟਨੇ 'ਚ ਹੀ ਹੋਇਆ, ਬਿਹਾਰ 'ਚ ਹੀ ਹੋਇਆ। ਤੇ ਉਹਨਾਂ ਦੀ ਜਿਹੜੀ ਸ਼ਹਾਦਤ ਹੋਈ ਜਾ ਕੇ, ਉਹ ਜਾ ਕੇ ਹੁੰਦੀ ਆ ਮਹਾਰਾਸ਼ਟਰ ਦੇ ਵਿੱਚ, ਨੰਦੇੜ ਸਾਹਿਬ। ਇਸ ਕਰਕੇ ਉਹਨਾਂ ਨੇ ਤਾਂ ਵੰਡੀਆਂ ਖਤਮ ਕਰਨ ਵਾਸਤੇ ਪੰਥ ਚਲਾਇਆ ਸੀ, ਜਾਤਾਂ ਦੀਆਂ ਵੀ, ਧਰਮਾਂ ਦੀਆਂ ਵੀ, ਫਿਰਕਿਆਂ ਦੀਆਂ ਵੀ। ਤੇ ਇਸੇ ਕਰਕੇ ਉਹਨਾਂ ਨੇ ਅੰਮ੍ਰਿਤ ਛਕਾਇਆ ਉਦੋਂ। ਖੰਡੇ ਬਾਟੇ ਦਾ ਅੰਮ੍ਰਿਤ ਸਭਨਾਂ ਨੂੰ ਇੱਕ ਥਾਂ ਦੇ ਉੱਤੇ ਉਹਨਾਂ ਨੇ ਮਤਲਬ ਅੰਮ੍ਰਿਤ ਛਕਾਇਆ ਵੀ ਇਹ ਵੰਡੀਆਂ ਖਤਮ ਹੋਣ, ਕਿਰਤੀ ਲੋਕਾਂ ਦੀਆਂ ਵੰਡੀਆਂ। ਵੰਡੀਆਂ ਹੋਣੀਆਂ ਚਾਹੀਦੀਆਂ ਨੇ, ਪਰ ਲੁੱਟੇ ਜਾਣ ਵਾਲਿਆਂ ਤੇ ਲੁੱਟਣ ਵਾਲਿਆਂ 'ਚੋਂ ਹੋਣੀਆਂ ਚਾਹੀਦੀਆਂ ਵੰਡੀਆਂ।